ਇਸ ਵੀਡੀਓ ਵਿੱਚ ਤੁਸੀਂ ਦੇਖੋਗੇ ਕਿ ਇੱਕ ਭੰਗੜੇ ਦੀ ਟੀਮ ਬਹੁਤ ਟੌਪ ਦੀ ਹੁੰਦੀ ਹੈ ਤੇ ਜੋ ਜੱਜ ਹੁੰਦੇ ਆ ਉਹ ਰਿਸ਼ਵਤ ਲੈ ਕੇ ਇਸ ਟੀਮ ਨੂੰ ਉਸ ਕੰਪੀਟੀਸ਼ਨ ਤੋਂ ਬਾਹਰ ਕਰ ਦਿੰਦੇ ਆ। ਤੇ ਦੇਖੋ ਉਸ ਤੋਂ ਬਾਅਦ ਨੱਚਣ ਵਾਲੇ ਜਿਹੜੇ ਭੰਗੜੇ ਵਾਲੇ ਹੁੰਦੇ ਮੁੰਡੇ ਕਿਵੇਂ ਰੋ ਰਿਹਾ। ਉਹ ਕਹਿੰਦੇ ਸਾਨੂੰ ਟਰੋਫੀ ਦੀ ਨਹੀਂ ਲੋੜ, ਤੂੰ ਸਾਨੂੰ ਸਾਡੀ ਗਲਤੀ ਦੱਸ ਦਿਓ ਕਿ ਇਹ ਸਾਡੇ ਤੋਂ ਗਲਤੀ ਕਿੱਥੇ ਹੋਈ ਹੈ, ਤੁਸੀਂ ਸਾਨੂੰ ਬਾਹਰ ਕਰ ਰਹੇ ਹੋ। ਇਹ ਵੀਡੀਓ ਬਹੁਤ ਹੀ ਦਰਦਨਾਕ ਹੈ। ਤੁਸੀਂ ਇਸ ਵੀਡੀਓ ਵਿੱਚ ਵੇਖੋਗੇ ਜਿਨ੍ਹਾਂ ਦੀ ਪਹਿਲੇ ਨੰਬਰ ਟੀਮ ਆਈ ਉਹਨਾਂ ਨੇ ਥੱਲੇ ਕਮੈਂਟ ਕਰਕੇ ਵੀ ਦੱਸਿਆ ਕਿ ਇਸ ਟੀਮ ਨਾਲ ਬਹੁਤ ਧੱਕਾ ਹੋਇਆ, ਬੇਸ਼ੱਕ ਮੇਰੀ ਟੀਮ ਨੂੰ ਫਸਟ ਲਾਇਆ ਗਿਆ ਬਟ ਇਸ ਟੀਮ ਨਾਲ ਬਹੁਤ ਮਾੜਾ ਹੋਇਆ, ਇਹ ਟੀਮ ਡਿਜ਼ਰਵ ਕਰਦੀ ਸੀ, ਵਧੀਆ ਨੱਚੀ ਸੀ ਟੀਮ। ਤੇ ਉਹਨਾਂ ਨੇ ਥੱਲੇ ਰਿਪਲਾਈ ਵੀ ਕੀਤਾ, ਇਹ ਤਾਂ ਤੁਹਾਡੀ ਇਮਾਨਦਾਰੀ ਆ ਵੀਰੇ, ਤੁਸੀਂ ਤਾਂ ਖੁਦ ਇਸ ਦੌਰ ਚੋਂ ਨਿਕਲੇ ਹੋ ਤੇ ਤੁਸੀਂ ਖੁਦ ਸਮਝ ਸਕਦੇ ਹੋ। ਤੁਹਾਡਾ ਲੋਕ ਨਾਚ ਨਹੀਂ ਇਮਾਨਦਾਰੀ ਹੋਣਾ ਇੱਕ ਸੁਲਝੀ ਸ਼ਖਸੀਅਤ ਦਰਸਾਉਂਦੀ ਹੈ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜੋ ਇਹ ਭੰਗੜੇ ਵਾਲੀ ਟੀਮ ਨਾਲ ਹੋਇਆ ਹੋਰ ਕਦੇ ਵੀ ਕਿਸੇ ਵੀ ਟੀਮ ਨਾਲ ਨਾ ਹੋਵੇ, ਨਹੀਂ ਤਾਂ ਜੱਜ ਐਵੇਂ ਰਿਸ਼ਵਤ ਲੈ ਕੇ ਮਿਹਨਤ ਕਰਨ ਵਾਲੀ ਟੀਮ ਨਾਲ ਐਵੇਂ ਧੱਕਾ ਕਰਦੇ ਰਹਿਣਗੇ ਤੇ ਮਿਹਨਤ ਕਰਨ ਵਾਲੇ ਅੱਗੇ ਨਹੀਂ ਆ ਸਕਣਗੇ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।
ਇਹ ਜੱਜ ਬੈਂਚ ਤੇ ਬੈਠੇ ਆ, ਆਪਾਂ ਇਹਨਾਂ ਦਾ ਆਦਰ ਮਾਨ ਕਰਦੇ ਆ। ਚਾਰਾਂ ਟੀਮਾਂ ਦੀ ਮਿਹਨਤ ਹੈ, ਆਪਾਂ ਕਿਆ ਲੈ ਕੇ ਗਏ ਆ? ਸਾਨੂੰ ਵੱਧ ਲਾਓ, ਸਾਨੂੰ ਵੱਧ ਲਾਓ, ਇਹ ਗਏ ਸਾਨੂੰ ਚਾਹੀਦੀ ਨਹੀਂ, ਸਾਨੂੰ ਆਪਾਂ ਟਰੋਫੀ ਚਾਹੀਦੀ, ਸਾਨੂੰ ਗਲਤੀਆਂ ਚਾਹੀਦੀਆਂ। ਸਾਨੂੰ ਟਰੋਫੀ ਨਹੀਂ ਸਰ, ਸਾਨੂੰ ਟਰੋਫੀ ਨਹੀਂ ਚਾਹੀਦੀ, ਗਲਤੀਆਂ ਚਾਹੀਦੀਆਂ, ਹੁਣੇ ਚਾਹੀਦੀਆਂ ਸਾਨੂੰ। ਗਲਤੀਆਂ ਦੱਸ ਦਿਓ, ਇਹ ਗਲਤੀ ਜਿਹੜੀ ਹੈਗੀ ਉਹ ਦੱਸ ਦਿਓ। ਗਲਤੀ ਤਾਂ ਇਹ ਥੋੜੀ ਨਾ ਹੁੰਦਾ ਸਰ, 8 ਸਾਲ, 8 ਸਾਲ ਤੋਂ ਆ ਰਹੇ ਆ। ਚਲੋ ਚਲੋ ਗਿਆ। ਬੜੇ ਭਾਈ, ਗਲਤੀਆਂ ਚਾਹੀਦੀਆਂ, ਮਾਹੌਲ ਨਾ ਖਰਾਬ ਕਰੋ, ਮਾਹੌਲ ਖਰਾਬ ਕਰਨ ਦੀ ਗੱਲ ਹੀ ਨਹੀਂ ਹੈਗੀ ਸਰ।
ਬਾਈ ਲੁਕੋ ਕੀ ਹੋਇਆ?
ਆਪਾਂ ਜੱਜ ਨੂੰ ਸਵਾਲ ਪੁੱਛਿਆ, ਆਪਾਂ ਗਲਤੀ ਪੁੱਛ ਤੁਸੀਂ ਇੱਕ ਮੈਨੂੰ ਪੁੱਛਿਆ, ਆਪਾਂ ਜੱਜ ਨੂੰ ਕਿਆ ਪੁੱਛਦੇ ਆ?